ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਬਹਿਲੋ ਦੀ ਸਾਖੀ। ਭਾਈ ਬਹੋੜੂ ਨੂੰ ਨਿਹਾਲ ਕਰਕੇ ਗੁਰੂ ਜੀ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਕੇ ਫਿਰ ਸਰੋਵਰ ਨੂੰ ਉਸਾਰਨ ਵਿੱਚ ਲੱਗ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਤਰ੍ਹਾਂ ਸਤਿਨਾਮ ਦਾ ਉਪਦੇਸ਼ ਦੇ ਕੇ ਅਨੇਕਾਂ ਸਿੱਖਾਂ ਨੂੰ ਸਿੱਖੀ ਦਾਨ ਬਖਸ਼ਿਆ। ਇਸ ਨਾਲ ਗੁਰੂ ਜੀ ਦੀ ਕੀਰਤੀ ਬਹੁਤ ਦੂਰ ਦੂਰ ਤੱਕ ਫੈਲ ਗਈ, ਜਿਸ ਨੂੰ ਸੁਣ ਸੁਣ ਕੇ ਨਿਤਾ ਪ੍ਰਤੀ ਸਿੱਖ ਵਧੇਰੇ ਗਿਣਤੀ ਵਿੱਚ ਆਣ ਕੇ ਸ੍ਰੀ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਜਾਂਦੇ। ਕੁਝ ਸਿਮਾਣੇ ਸਿੱਖ ਇੱਟਾਂ ਪਕਾਉਣ ਵਾਸਤੇ ਆਵੇ ਤਿਆਰ ਕਰਨ ਲੱਗ ਪਏ ਅਤੇ ਕੁਝ ਚੀਕਣੀ ਮਿੱਟੀ ਦੀਆਂ ਇੱਟਾਂ ਪੱਥਣ ਲੱਗ ਪਏ। ਕਈ ਸਿੱਖ ਆਵੇ ਪਕਾਉਣ ਵਾਸਤੇ ਲੱਕੜਾਂ, ਕੂੜਾ ਅਤੇ ਹੋਰ ਸਮਾਨ ਇਕੱਠਾ ਕਰੀ ਜਾਂਦੇ। ਸਭ ਕੋਈ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਕੇ ਆਪਣਾ ਜਨਮ ਸਫਲ ਸਮਝਦਾ। ਸ੍ਰੀ ਸਤਿਗੁਰ ਜੀ ਹਰ ਇੱਕ ਸਿੱਖ ਦੀ ਮਨੋਕਾਮਨਾ ਨੂੰ ਪੂਰਨ ਕਰਦੇ, ਉਸ ਨੂੰ ਦੁੱਧ ਪੁੱਤ ਧਨ ਮਾਲ ਦੀਆਂ ਬਖਸ਼ਿਸ਼ਾਂ ਕਰਦੇ। ਇਸ ਤਰ੍ਹਾਂ ਧਨੀ ਕੇ, ਪੋਠੋਹਾਰ, ਤਖਤ ਹਜ਼ਾਰਾ, ਛੱਛ ਹਜ਼ਾਰਾ, ਕਾਬਲ ਕੰਧਾਰ, ਪਸੌਰ, ਬਲਖ ਬੁਖਾਰਾ ਅਤੇ ਮੁਲਤਾਨ ਆਦਿ ਦੂਰ ਦੂਰ ਪ੍ਰਦੇਸਾਂ ਤੋਂ ਸਿੱਖ ਛੇ ਮਹੀਨੇ ਜਾਂ ਸਾਲ ਪਿੱਛੋਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੇ ਅਤੇ ਕੁਝ ਦਿਨ ਸਰੋਵਰ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਵਾਪਸ ਜਾਂਦੇ। ਕਈ ਸਿੱਖਾਂ ਦੇ ਪੁੱਤ ਪੋਤਰਿਆਂ ਨੂੰ ਗੁਰੂ ਜੀ ਨੇ ਦੁਕਾਨਾਂ ਪਵਾ ਦਿੱਤੀਆਂ ਅਤੇ ਉਸ ਬਾਜ਼ਾਰ ਦਾ ਨਾਮ ਗੁਰੂ ਕਾ ਬਾਜ਼ਾਰ ਪ੍ਰਸਿੱਧ ਹੋਇਆ। ਇਸ ਤਰ੍ਹਾਂ ਗੁਰੂ ਚੱਕ ਦੀ ਬਹੁਤ ਰੌਣਕ ਵੱਧ ਗਈ। ਇਉਂ ਹਜ਼ਾਰਾਂ ਸਿੱਖਾਂ ਨੂੰ ਸਿੱਖ ਗੁਰੂ ਜੀ ਪਾਸ ਨਿਤਾ ਪ੍ਰਤੀ ਆਉਂਦੇ ਜਾਂਦੇ ਰਹਿੰਦੇ ਸਨ। ਇੱਕ ਦਿਨ ਫਫੜੇ ਭਾਈ ਕੇ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ ਭਾਈ ਬਹਿਲੋ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਬਹਿਲੋ ਸਖੀ ਸਰਵਰ ਦਾ ਚੇਲਾ ਹੋਣ ਕਰਕੇ ਭਰਾਈਆਂ ਦਾ ਭੇਸ ਰੱਖਦਾ ਸੀ ਅਤੇ ਆਪਣੇ ਨਾਲ ਸੰਗ ਲੈ ਕੇ ਨਿਗਾਹੇ ਪੀਰ ਅਸਥਾਨ ਧੌਕਲ ਦੀ ਯਾਤਰਾ ਕਰਨ ਜਾਂਦਾ ਸੀ। ਭਾਈ ਬਹਿਲੋ ਆਪਣੇ ਇਲਾਕੇ ਮਲਵਈ ਸਿੱਖਾਂ ਪਾਸੋਂ ਸਤਿਗੁਰ ਜੀ ਦੀ ਮਹਿਮਾ ਵੀ ਸੁਣਦਾ ਹੁੰਦਾ ਸੀ ਅਤੇ ਕਈ ਵਾਰ ਉਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਵੀ ਪ੍ਰਬਲ ਹੋ ਉੱਠਦੀ ਸੀ।
ਪਰ ਉਹ ਆਪਣੇ ਸੰਗੀਆਂ ਸਾਥੀਆਂ ਤੋਂ ਸ਼ਰਮ ਕਰਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਤੋਂ ਸੰਕੋਚ ਕਰਕੇ ਚੁੱਪ ਕਰ ਰਹਿੰਦਾ ਸੀ। ਪਰ ਇੱਕ ਦਿਨ ਬਹੁਤ ਸੋਚ ਉਪਰੰਤ ਉਸ ਦੇ ਮਨ ਨੇ ਵਲਵਲਾ ਖਾ ਕੇ ਗੁਰੂ ਜੀ ਦੇ ਦਰਸ਼ਨਾਂ ਦਾ ਪੱਕਾ ਨਿਸ਼ਚਾ ਕਰ ਲਿਆ। ਜਦ ਉਹ ਇਸ ਤਰ੍ਹਾਂ ਨਿਸ਼ਚਾ ਕਰਕੇ ਘਰ ਤੋਂ ਤੁਰਨ ਲੱਗਾ ਤਾਂ ਉਸ ਨੂੰ ਫੇਰ ਆਪਣੇ ਮੰਨੇ ਹੋਏ ਪੀਰ ਸਖੀ ਸਰਵਰ ਤੋਂ ਡਰ ਲੱਗਣ ਲੱਗ ਪਿਆ, ਜਿਸ ਕਰਕੇ ਉਸ ਨੇ ਇਸ ਡਰ ਨੂੰ ਦੂਰ ਕਰਨ ਵਾਸਤੇ ਇਹ ਮਨੌਤ ਮਨ ਵਿੱਚ ਮੰਨ ਲਈ ਕਿ ਜੇਕਰ ਸਤਲੁਜ ਦਰਿਆ ਤੇ ਪਹੁੰਚਣ ਤੱਕ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਰੋਕ ਲਵੇ ਤਾਂ ਫਿਰ ਮੈਂ ਗੁਰੂ ਜੀ ਪਾਸ ਨਹੀਂ ਜਾਵਾਂਗਾ ਅਤੇ ਮੈਂ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਬਿਨਾਂ ਕਿਸੇ ਵਿਘਨ ਦੇ ਅਤੇ ਬਿਨਾਂ ਕਿਸੇ ਸੁਪਨੇ ਦੇ ਸਤਲੁਜ ਤੇ ਪਹੁੰਚ ਗਿਆ ਤਾਂ ਇਹ ਸਖੀ ਸਰਵਰ ਪੀਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟਾ ਕਰ ਦੇਵਾਂਗਾ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਬਹਿਲੋ ਇਸ ਤਰ੍ਹਾਂ ਦੁਚਿੱਤਾ ਹੋ ਕੇ ਹੌਲੀ-ਹੌਲੀ ਚੱਲ ਕੇ ਸਤਲੁਜ ਦੇ ਕਿਨਾਰੇ ਤੇ ਪਹੁੰਚਿਆ ਤਾਂ ਉਸ ਨੇ ਇਸ਼ਨਾਨ ਕਰਕੇ ਕੁਝ ਭੋਜਨ ਖਾਧਾ ਅਤੇ ਉਪਰੰਤ ਦਰਿਆ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠ ਗਿਆ। ਦਰਿਆ ਦੇ ਅੱਧ ਵਿਚਕਾਰ ਜਾ ਕੇ ਜਦ ਉਸ ਨੇ ਵੇਖਿਆ ਕਿ ਗੁਰੂ ਜੀ ਪਾਸ ਜਾਣ ਤੋਂ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਤਾਂ ਉਸ ਨੇ ਪੀਰ ਦਾ ਪਹਿਰਾਵਾ, ਖੁੰਡੀ ਤੇ ਖੱਲੜੀ ਦਰਿਆ ਵਿੱਚ ਵਗਾਹ ਮਾਰੀ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਸਤਿਗੁਰ ਜੀ ਉਸ ਸਮੇਂ ਸਰੋਵਰ ਦੀ ਪੁਟਾਈ ਕਰਾ ਰਹੇ ਸਨ। ਭਾਈ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਮਹਾਰਾਜ, ਆਪਣੇ ਨਾਮ ਦੀ ਲਾਜ ਰੱਖੋ, ਮੈਂ ਆਪ ਜੀ ਦੇ ਆਸਰੇ ਹੀ ਆਇਆ ਹਾਂ, ਮੈਨੂੰ ਆਪਣੀ ਸੇਵਾ ਵਿੱਚ ਲਾ ਲਵੋ। ਬਹਿਲੋ ਦੀ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਚਾਹੀਦੀ ਹੈ, ਫਿਰ ਸਾਰੇ ਮਨ ਬਾਂਛਿਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਸੁਝਾਅ ਦੇ ਕੇ ਗੁਰੂ ਜੀ ਨੇ ਉਸ ਇੱਟਾਂ ਦੇ ਆਵੇ ਤੇ ਉਸ ਨੂੰ ਇੱਟਾਂ ਦੇ ਆਵਿਆਂ ਦੇ ਕੰਮ ਤੇ ਲਾ ਦਿੱਤਾ ਅਤੇ ਜਿਸ ਤਰ੍ਹਾਂ ਹੋਰ ਮਜ਼ਦੂਰਾਂ ਨੂੰ ਦਿਹਾੜੀ ਮਿਲਦੀ ਸੀ, ਉਸ ਨੂੰ ਵੀ ਦੇਣੀ ਕਰ ਦਿੱਤੀ।
ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਬੜਾ ਪ੍ਰਸੰਨ ਹੋ ਕੇ ਸਿੱਖਾਂ ਨਾਲ ਮਿਲ ਕੇ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਸੇਵਾ ਕਰਕੇ ਸਿੱਖਾਂ ਦੇ ਡੇਰਿਆਂ ਤੋਂ ਪ੍ਰਸ਼ਾਦ ਮੰਗ ਕੇ ਖਾ ਲੈਂਦਾ ਅਤੇ ਰਾਤ ਨੂੰ ਆਰਾਮ ਕਰਕੇ ਸਵੇਰੇ ਫਿਰ ਕੰਮ ਤੇ ਲੱਗ ਜਾਂਦਾ। ਇੱਕ ਦਿਨ ਭਾਈ ਬਹਿਲੋ ਨੇ ਸਿੱਖਾਂ ਤੋਂ ਪੁੱਛਿਆ ਕਿ ਇੱਟਾਂ ਕਿਸ ਚੀਜ਼ ਨਾਲ ਚੰਗੀਆਂ ਪੱਕਦੀਆਂ ਹਨ? ਤਦ ਇੱਕ ਸਿੱਖ ਨੇ ਦੱਸਿਆ ਕਿ ਜੇਕਰ ਆਵੇ ਵਿੱਚ ਵਿਸ਼ਟਾ ਪਾਇਆ ਜਾਏ ਤਾਂ ਇੱਟਾਂ ਬੜੀਆਂ ਲਾਲ ਹੋ ਕੇ ਪੱਕਦੀਆਂ ਹਨ। ਬਹਿਲੋ ਨੇ ਇਹ ਗੱਲ ਸੁਣ ਕੇ ਬਹੁਤ ਸਾਰੇ ਹਰੀਜਨਾਂ ਨੂੰ ਪ੍ਰੇਰ ਕੇ ਖੋਤੇ ਤੇ ਗੱਡੇ ਲਾ ਕੇ ਅਤੇ ਆਪ ਟੋਕਰੀਆਂ ਵਿੱਚ ਸਿਰ ਤੇ ਚੁੱਕ ਕੇ ਕੂੜਾ ਤੇ ਵਿਸ਼ਟਾ ਆਦਿ ਢੇਰਾਂ ਦੇ ਢੇਰ ਇੱਟਾਂ ਦੇ ਚੁਫੇਰੇ ਪਾ ਦਿੱਤਾ। ਇਸ ਤਰ੍ਹਾਂ ਜਦ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਉਹਨਾਂ ਨੂੰ ਬਹੁਤ ਹੀ ਸੁੰਦਰ ਤੇ ਲਾਲ ਵੇਖ ਕੇ ਬਹਿਲੋ ਬੜਾ ਖੁਸ਼ ਹੋਇਆ। ਜਦ ਗੁਰੂ ਜੀ ਨੇ ਭਾਈ ਬਹਿਲੋ ਦੀ ਅਣਥੱਕ ਤੇ ਨਿਸ਼ਕਾਮ ਸੇਵਾ ਦੇ ਕਾਰਨ ਇੱਟਾਂ ਇਤਨੀਆਂ ਚੰਗੀਆਂ ਪੱਕੀਆਂ ਵੇਖੀਆਂ ਤਾਂ ਆਪ ਜੀ ਨੇ ਬਹੁਤ ਪ੍ਰਸੰਨ ਹੋ ਕੇ ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਨੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਤੇ ਇਹਨਾਂ ਬਚਨਾਂ ਨਾਲ ਭਾਈ ਬਹਿਲੋ ਦੀਆਂ ਵਿਸ਼ੇ ਵਾਸ਼ਨਾ ਖਤਮ ਹੋ ਗਈਆਂ ਤੇ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਅੱਜ ਲੰਗਰ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਕਰਵਾ ਦਿਓ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਸਿੱਖਾਂ ਪ੍ਰਤੀ ਆਖਿਆ ਕਿ ਲੰਗਰ ਦੀ ਰਸਦ ਦਾ ਕੋਈ ਸਿੱਖ ਛੇਤੀ ਪ੍ਰਬੰਧ ਕਰੋ। ਤਦ ਭਾਈ ਬਹਿਲੋ ਨੇ ਕਿਹਾ, ਮਹਾਰਾਜ, ਜੋ ਆਪ ਜੀ ਮੈਨੂੰ ਮਜ਼ਦੂਰੀ ਦਿੰਦੇ ਰਹੇ ਹੋ, ਉਹ ਮੈਂ ਸਭ ਇਕੱਠੀ ਕਰਕੇ ਰੱਖੀ ਹੋਈ ਹੈ। ਉਸ ਦੀ ਰਸਦ ਲੈ ਕੇ ਲੰਗਰ ਤਿਆਰ ਕਰਵਾ ਦਿਓ। ਮੈਂ ਸਭ ਤੁਹਾਡਾ ਦਿੱਤਾ ਹੀ ਖਾਂਦਾ ਹਾਂ। ਭਾਈ ਬਹਿਲੋ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਹੇ ਸਿੱਖ, ਹੁਣ ਤੂੰ ਘਰ ਘਰ ਤੋਂ ਮੰਗ ਕੇ ਰੋਟੀ ਨਾ ਖਾਇਆ ਕਰ, ਹੁਣ ਲੰਗਰ ਤੋਂ ਭੋਜਨ ਕਰਿਆ ਕਰ। ਜਦ ਤੂੰ ਘਰਾਂ ਤੋਂ ਰੋਟੀ ਮੰਗ ਕੇ ਖਾਣ ਲੱਗਾ ਵਾਹਿਗੁਰੂ ਆਖ ਕੇ ਸਾਨੂੰ ਗਰਾਹੀ ਅਰਪਦਾ ਹੈ, ਤਾਂ ਉਹ ਮੰਗਿਆ ਹੋਇਆ ਭੋਜਨ ਸਾਨੂੰ ਪ੍ਰਾਪਤ ਆਣ ਹੁੰਦਾ ਹੈ। ਹੁਣ ਤੂੰ ਮੰਗ ਕੇ ਖਾਣਾ ਛੱਡ ਦੇ ਤੇ ਗੁਰੂ ਕੇ ਲੰਗਰ ਵਿੱਚੋਂ ਛਕਿਆ ਕਰ। ਭਾਈ ਬਹਿਲੋ ਗੁਰੂ ਜੀ ਦਾ ਹੁਕਮ ਮੰਨ ਕੇ ਲੰਗਰ ਵਿੱਚੋਂ ਖਾਣਾ ਖਾਣ ਲੱਗ ਪਿਆ।
ਭਾਈ ਬਹਿਲੋ ਬੜੇ ਪ੍ਰੇਮ ਨਾਲ ਸਰੋਵਰ ਵਿੱਚੋਂ ਮਿੱਟੀ ਦੇ ਟੋਕਰੇ ਭਰ ਕੇ ਚੁੱਕ-ਚੁੱਕ ਕੇ ਬਾਹਰ ਸੁੱਟਦਾ ਸੀ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਪਾ ਦਿੰਦਾ ਸੀ, ਉਤਨੀ ਹੀ ਬਹਿਲੋ ਚੁੱਕ ਕੇ ਲੈ ਜਾਂਦਾ ਸੀ। ਕਈ ਵਾਰ ਇਸ ਨੂੰ ਪਰਖਣ ਵਾਸਤੇ ਹਾਸੇ ਨਾਲ ਇਸ ਦੇ ਟੋਕਰੇ ਵਿੱਚ ਮਿੱਟੀ ਪਾ ਬਹੁਤ ਸਾਰੀ ਮਿੱਟੀ ਪਾ ਦਿੱਤੀ ਜਾਂਦੀ। ਇਤਨੀ ਬਹੁਤ ਮਿੱਟੀ ਕਿ ਦੋ ਤਿੰਨ ਆਦਮੀ ਟੋਕਰਾ ਚੁੱਕ ਕੇ ਇਸ ਦੇ ਸਿਰ ਤੇ ਰੱਖਦੇ ਸਨ। ਪਰ ਭਾਈ ਬਹਿਲੋ ਸ਼ੀਘਰ ਹੀ ਟੋਕਰੇ ਦੀ ਮਿੱਟੀ ਬਾਹਰ ਸੁੱਟ ਕੇ ਦੌੜ ਕੇ ਆ ਜਾਂਦਾ ਸੀ ਅਤੇ ਹੋਰ ਟੋਕਰਾ ਭਰਾ ਲੈਂਦਾ ਸੀ। ਸਦਾ ਗੁਰੂ ਪ੍ਰੇਮ ਵਿੱਚ ਮਗਨ ਰਹਿੰਦਾ ਸੀ ਅਤੇ ਬੋਲਦਾ ਬਹੁਤ ਥੋੜ੍ਹਾ ਸੀ। ਭੁੱਖ ਤੇ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਸਦਾ ਹੀ ਮਨ ਨੂੰ ਗੁਰੂ ਪ੍ਰੇਮ ਵਿੱਚ ਅਤੇ ਤਨ ਨੂੰ ਗੁਰੂ ਕਾਰ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ, ਤੇਰੀ ਸੇਵਾ ਥਾਂਇ ਪੈ ਗਈ ਹੈ, ਮਾਲਕ ਨੇ ਪ੍ਰਵਾਨ ਕਰ ਲਈ ਹੈ। ਹੁਣ ਤੂੰ ਆਪਣੇ ਘਰ ਜਾ ਕੇ ਸਤਿਨਾਮ ਦਾ ਸਿਮਰਨ, ਸਾਧ ਸੰਗਤ ਦਾ ਮਿਲਾਪ ਤੇ ਸੇਵਾ ਕਰਿਆ ਕਰ। ਭਾਈ ਬਹਿਲੋ ਸੰਮਤ ਸੋਲਾਂ ਸੌ ਚਾਲੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਆਇਆ ਸੀ। ਅੰਮ੍ਰਿਤ ਸਰੋਵਰ ਅਤੇ ਹਰਿਮੰਦਰ ਬਣਨ ਸਮੇਂ ਪ੍ਰੇਮ ਨਾਲ ਸੇਵਾ ਕਰਕੇ ਗੁਰੂ ਜੀ ਨੂੰ ਅਤਿ ਪ੍ਰਸੰਨ ਕਰਕੇ ਸੰਮਤ ਸੋਲਾਂ ਸੌ ਬਵੰਜਾ ਤਰਵੰਜਾ ਵਿੱਚ ਗੁਰੂ ਆਗਿਆ ਅਨੁਸਾਰ ਆਪਣੇ ਨਗਰ ਫਫੜੇ ਭਾਈ ਕੇ ਜਾ ਕੇ ਮੰਨੈ ਤਰੇ ਤਾਰੇ ਗੁਰਸਿੱਖ ਦੇ ਵਾਕ ਅਨੁਸਾਰ ਅਨੇਕਾਂ ਨੂੰ ਗੁਰਸਿੱਖੀ ਮਾਰਗ ਤੇ ਤੋਰ ਕੇ ਸੰਮਤ ਸਤਾਰਾਂ ਸੌ ਵਿੱਚ ਗੁਰੂ ਚਰਨਾਂ ਵਿੱਚ ਜਾ ਟਿਕਿਆ। ਆਪ ਜੀ ਦੀ ਵੰਸ਼ ਭਾਈ ਕੇ ਕਰਕੇ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।